ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਵੱਡੀ ਅਪਡੇਟ ਦਰਿਆ ਸਤਲੁਜ ਤੁਹਾਨੂੰ ਦੇਣ ਜਾ ਰਹੇ ਹਾਂ। ਬਾਰਿਸ਼ ਦਾ ਮੌਸਮ ਹੈ ਤਾਂ ਇਸ ਵਕਤ ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ ਕਿ ਤਕਰੀਬਨ ਇੱਕ ਫੁੱਟ ਤੱਕ ਮੰਨ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਤਾਂ ਰਾਹਤ ਦੇਣ ਵਾਲੀ ਖਬਰ ਹੈ। ਅਸੀਂ ਜਿਸ ਮਾਰਗ 'ਤੇ ਮੌਜੂਦ ਹਾਂ, ਜਿਹੜਾ ਕਿ mehatpur ਤੋਂ jagraon ਰੋਡ ਜਾਂਦਾ, ਉਸ ਥਾਂ 'ਤੇ ਅਸੀਂ ਮੌਜੂਦ ਹਾਂ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੁੱਟ ਤੱਕ ਜਲ ਪੱਧਰ ਘਟਿਆ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹਾਂ। ਪਰ ਦੂਜੇ ਪਾਸੇ ਪ੍ਰਸ਼ਾਸਨ, ਮੌਸਮ ਵਿਭਾਗ ਨੇ ਅਲਰਟ ਕੀਤਾ ਕਿ ਹੁਣ ਦਸ ਤਰੀਕ ਤੱਕ ਬਾਰਿਸ਼ ਪਵੇਗੀ। ਹੁਣ ਦਸ ਤਰੀਕ ਤੱਕ ਬਾਰਿਸ਼ ਪਵੇਗੀ ਔਰ ਬਾਰਿਸ਼ ਨੇ ਬਾਰਿਸ਼ ਨੇ ਜੋ ਰੰਗ ਦਿਖਾਉਣਾ ਸ਼ੁਰੂ ਕਰਤਾ, ਤਾਂ ਹੁਣ ਐੜੀਏ ਫਿਰ ਲੱਗਣੇ ਚੱਕ ਲੱਗ ਚੁੱਕਿਆ ਕਿ ਦਰਿਆਵਾਂ ਦੇ ਵਿੱਚ ਪਾਣੀ ਦਾ ਜਲ ਪੱਧਰ ਦੁਬਾਰਾ ਵੱਧ ਸਕਦਾ ਹੈ। ਤੇ ਸਾਡੇ ਕੁਝ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਤਕਰੀਬਨ ਕੱਲ੍ਹ ਸ਼ਾਮ ਤੱਕ ਇਸ ਦਰਿਆ ਦਾ ਥੋੜ੍ਹਾ ਜਲ ਪੱਧਰ ਹੋਰ ਵੱਧ ਸਕਦਾ ਹੈ। ਭਾਖ ਭਾਖੜਾ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਦਰਿਆਵਾਂ ਦੇ ਵਿੱਚ ਜੋ ਜਲ ਪੱਧਰ ਹੈ ਇਹ ਵੱਧਦਾ ਰਹੇਗਾ ਕੁਛ ਦਿਨਾਂ ਦੇ ਤੱਕ, ਕਿਉਂਕਿ ਭਾਖੜਾ ਜੋ ਲੈਵਲ ਕਾਫੀ ਜ਼ਿਆਦਾ ਤੇਰਾਂ ਸੌ ਬਹੱਤਰ ਇਸ਼ਾਰੀਆ ਦੋ ਚੱਲ ਰਿਹਾ, ਤਾਂ ਉਸ ਨੂੰ ਸਥਿਰ ਰੱਖਣ ਦੇ ਲਈ ਅਜਿਹਾ ਕੁਛ ਕਰਨਾ ਪੈ ਰਿਹਾ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਇਸ ਇਸ ਟਾਈਮ ਦੀ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਇੱਕ ਫੁੱਟ ਤੱਕ ਘਟਿਆ। ਤਾਂ ਬਹੁਤ ਵੱਡੀ ਅਪਡੇਟ ਲੈ ਕੇ ਥੋੜ੍ਹਾ ਰਾਹਤ ਸਕੂਨ ਜ਼ਰੂਰ ਮਿਲਿਆ, ਪਰ ਦੂਜੇ ਪਾਸੇ ਸਾਡੇ ਭਰੋਸੇਯੋਗ ਸੂਤਰਾਂ ਤੋਂ ਵੀ ਜਾਣਕਾਰੀ ਮਿਲੀ ਹੈ ਕਿ ਦਰਿਆ ਸਤਲੁਜ ਵਿੱਚ ਦੁਬਾਰਾ ਪਾਣੀ ਆ ਰਿਹਾ, ਜਿਹੜਾ ਕਿ ਕੱਲ੍ਹ ਤੱਕ ਦਸਤਕ ਦੇਵੇਗਾ। ਤਾਂ ਇੱਕ ਹੋਰ ਜਾਣਕਾਰੀ ਦੇ ਦਈਏ, ਤਕਰੀਬਨ ਇੱਕ ਫੁੱਟ ਦੇ ਤਕਰੀਬਨ ਤਕਰੀਬਨ ਇੱਕ ਫੁੱਟ ਤੱਕ ਜੇਕਰ ਪਾਣੀ ਘਟਿਆ, ਤਾਂ ਨਾਲ ਦੇ ਨਾਲ ਹੁਣ ਇਸ ਟਾਈਮ ਥੋੜ੍ਹੀ ਜਿਹੀ ਮਕਦਾਰ ਦੇ ਵਿੱਚ ਪਾਣੀ ਵਧਣਾ ਵੀ ਸ਼ੁਰੂ ਹੋਇਆ। ਇੱਕ ਫੁੱਟ ਤੱਕ ਪਾਣੀ ਜੇਕਰ ਘਟਿਆ ਤਾਂ ਉਸ ਤੋਂ ਬਾਅਦ ਥੋੜ੍ਹਾ ਪਾਣੀ ਵਧਣਾ ਵੀ ਸ਼ੁਰੂ ਹੋ ਗਿਆ। ਤਾਂ ਮੈਂ ਤਸਵੀਰ ਦਿਖਾਉਣਾ, ਇਹ ਲੈਵਲ ਬਰਾਬਰ ਹੈ, ਅੱਗੇ ਤੱਕ ਪਾਣੀ ਚਲਾ ਗਿਆ ਸੀ, ਤੁਸੀਂ ਇਹ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਚਲਾ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਪਾਣੀ ਜੋ ਇਸ ਜਗ੍ਹਾ 'ਤੇ ਚੱਲ ਰਿਹਾ, ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਤਾਂ ਦੂਜੇ ਪਾਸੇ ਖਤਰਾ ਅਜੇ ਟਲਿਆ ਨਹੀਂ ਹੈ, ਕਿਉਂਕਿ ਜੋ ਜਾਣਕਾਰੀ ਮਿਲੀ ਹੈ ਕਿ ਦਰਿਆ ਦੇ ਵਿੱਚ ਹੁਣ ਆਪਾਂ ਜੇਕਰ ਇਸੇ ਥਾਂ ਦਾ ਹੀ ਆਪਾਂ ਜ਼ਿਕਰ ਕਰ ਲਈਏ, ਜੇਕਰ ਇੱਕ ਫੁੱਟ ਪਾਣੀ ਘੱਟ ਗਿਆ ਤਾਂ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ, ਤਾਂ ਪਾਣੀ ਦੁਬਾਰਾ ਵੀ ਵੱਧ ਸਕਦਾ ਹੈ। ਤਕਰੀਬਨ ਟਾਈਮ ਛੇ ਵੱਜ ਚੁੱਕਿਆ ਹੈ, ਤਾਂ ਦਸ ਵਜੇ ਤੱਕ ਅਪਡੇਟ ਕੋਈ ਨਵੀਂ ਮਿਲ ਸਕਦੀ ਹੈ, ਪਾਣੀ ਵੱਧ ਸਕਦਾ। ਜੇ ਹੁਣ ਦਸ ਵਜੇ ਤੱਕ ਜੇਕਰ ਪਾਣੀ ਥੋੜ੍ਹਾ ਵੱਧਦਾ ਤਾਂ ਫਿਰ ਗੱਲ ਸਾਫ਼ ਹੋ ਜਾਵੇਗੀ ਕਿ ਕੱਲ੍ਹ ਫਿਰ ਸਵੇਰ ਤੱਕ ਪਾਣੀ ਬਹੁਤ ਜ਼ਿਆਦਾ ਵਧਿਆ ਹੋਵੇਗਾ। ਤਾਂ ਦੂਜੇ ਪਾਸੇ ਇੱਕ ਹੋਰ ਜਾਣਕਾਰੀ, ਜ਼ਿਆਦਾ ਖਤਰਾ ਮੰਡਾ ਮੰਡਰਾ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹਾਲਾਤ ਨੇ ਜੋ ਹੜ੍ਹਾਂ ਵਰਗੇ, ਕਿ ਹੜ੍ਹ ਹੜ੍ਹ ਆ ਚੁੱਕਿਆ, ਤਾਂ ਲੋਕ ਹੜ੍ਹ ਰਹੇ ਨੇ ਉੱਥੇ ਪਾਣੀ ਦੇ ਵਿੱਚ, ਉਹਨਾਂ ਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਜਿਸ ਤਰ੍ਹਾਂ ਕਿ ਮਾਲ ਪਸ਼ੂ ਔਖਾ ਹੈ ਉੱਥੇ, ਪੱਠੇ ਡੱਠੇ ਤੋਂ ਔਖਾ ਹੈ ਹਾਲਾਤ ਉੱਥੇ।
ਜੋ ਬਾਰਡਰ ਏਰੀਏ ਦੇ ਲੋਕ ਨੇ, ਉਹਨਾਂ ਦਾ ਤਾਂ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਝੋਨਾ ਵਗੈਰਾ ਸਾਰਾ ਤਬਾਹ ਹੋ ਗਿਆ ਸੀ, ਝੋਨਾ ਖਤਮ ਹੋ ਗਿਆ ਸੀ ਖੱਤਿਆਂ ਦੇ ਵਿੱਚ ਹਜ਼ਾਰਾਂ ਏਕੜ। ਤਾਂ ਉਹ ਪ੍ਰਸ਼ਾਸਨ ਨੂੰ ਗੁਹਾਰ ਲਗਾ ਰਹੇ ਨੇ ਕਿ ਸਾਡੀ ਬਾਂਹ ਫੜੀ ਜਾਵੇ। ਤਾਂ ਬਿਆਸ ਦਰਿਆ ਵਾਲੀ ਸਾਈਡ ਤੇ ਬਾਬਾ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਲਗਾਤਾਰ ਇੱਕ ਵੱਡੀ ਡਿਊਟੀ ਨਿਭਾ ਰਹੇ ਨੇ। ਤਾਂ ਇੱਕ ਹੋਰ ਮੈਂ ਜਾਣਕਾਰੀ ਦੇਵਾਂ, ਜਿਸ ਜਗ੍ਹਾ ਤੇ ਮੈਂ ਖੜ੍ਹਾ ਇਸ ਜਗ੍ਹਾ ਤੇ ਕਾਫੀ ਜ਼ਿਆਦਾ ਪਾਣੀ ਹੈ, ਨੇੜੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ। ਪਾਣੀ ਤਕਰੀਬਨ ਇੱਕ ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੀਆਂ ਇਹ ਬਿਲਕੁਲ ਕੰਢੇ ਦੀਆਂ ਤਸਵੀਰਾਂ ਨੇ, ਪੁਲ ਦੇ ਥੱਲੇ ਦੀਆਂ। ਤਾਂ ਜਿਸ ਜਗ੍ਹਾ ਤੋਂ ਮੈਂ ਲੰਘ ਕੇ ਆਇਆ, ਇੰਨਾ ਇੰਨਾ ਇੱਥੇ ਆਗਾਰਾ ਤਕਰੀਬਨ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪੈਰ ਅੰਦਰ ਧੱਸਦੇ ਆਇਆ, ਇੰਨੇ ਇੰਨੇ ਪਾਣੀ, ਇੰਨਾ ਇੰਨਾ ਪਾਣੀ। ਇਹ ਤਸਵੀਰ ਲੰਘ ਕੇ ਤੁਹਾਡੇ ਸਾਹਮਣੇ ਇਹ ਅਪਡੇਟ ਮੈਂ ਸਾਂਝੀ ਕਰ ਰਿਹਾ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਵੱਡੀ ਜਾਣਕਾਰੀ ਹੈ। ਥੋੜ੍ਹਾ ਰਾਹਤ ਸਕੂਨ ਜ਼ਰੂਰ ਇੱਕ ਵਾਰ ਮਿਲਿਆ, ਰਾਹਤ ਭਰੀ ਖਬਰ ਹੈ। ਇੱਕ ਫੁੱਟ ਪਾਣੀ ਘਟਿਆ, ਪਰ ਉਸ ਤੋਂ ਬਾਅਦ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋਇਆ। ਤਾਂ ਵੱਡੀ ਅਪਡੇਟ ਹੈ। ਤੇ ਬਾਰਿਸ਼ ਨੇ ਵੀ ਇੱਕ ਵਾਰ ਫਿਰ ਦਸਤਕ ਦੇ ਦਿੱਤੀ ਹੈ। ਬਾਰਿਸ਼ ਹੋ ਰਹੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਵੀ ਹੋ ਰਹੀ ਹੈ, ਜਿਸ ਦੇ ਕਾਰਨ ਇਹ ਦਸ ਤਰੀਕ ਤੱਕ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਬਾਰਿਸ਼ ਦਾ ਕਹਿਰ ਵੀ ਜਾਰੀ ਰਹੇਗਾ। ਇਹ ਤਕਰੀਬਨ ਪੰਜ ਕੁ ਵਜੇ ਇੱਥੇ ਬਾਰਿਸ਼ ਸ਼ੁਰੂ ਹੋਈ ਸੀ ਜਲੰਧਰ ਜ਼ਿਲ੍ਹੇ ਦੇ ਵਿੱਚ, ਤਾਂ ਫਿਰ ਉਸ ਤੋਂ ਬਾਅਦ ਹੁਣ ਲਗਾਤਾਰ ਬਾਰਿਸ਼ ਰੁਕ ਰੁਕ ਹੋ ਰਹੀ ਹੈ। ਤਾਂ ਫਿਰ ਕਿਤੇ ਨਾ ਕਿਤੇ ਕੁਦਰਤ ਨਾਰਾਜ਼ ਹੋਣ ਦਾ ਵੀ ਇਹ ਸਬੂਤ ਕਹਿ ਸਕਦੇ ਹਾਂ, ਕਿਉਂਕਿ ਜੇਕਰ ਬਾਰਿਸ਼ ਰੁਕ ਰੁਕ ਕੇ ਹੁੰਦੀ ਹੈ ਤਾਂ ਇੱਕ ਤਾਂ ਹੜ੍ਹ ਦਰਿਆਵਾਂ ਦੇ ਵਿੱਚ, ਔਰ ਦੂਜਾ ਫਿਰ ਉਹ ਫਿਰ ਜਦੋਂ ਬਾਰਿਸ਼ ਵੀ ਹੋਣ ਲੱਗ ਜਾਂਦੀ ਹੈ ਤਾਂ ਹਾਲਾਤ ਮਾੜੇ ਹੋ ਜਾਂਦੇ ਆ, ਫਿਰ ਕਿਤੇ ਨਾ ਕਿਤੇ ਦਰਿਆਵਾਂ ਦੇ ਜੋ ਪਾਣੀ ਨੇ ਹੋਰ ਵੀ ਵੱਧ ਸਕਦੇ ਨੇ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ। ਪੰਜ ਮਿੰਟ ਤੱਕ ਵੀਡੀਓ ਚੱਲ ਚੁੱਕੀ ਹੈ, ਸ਼ਾਮ ਤੱਕ ਦੀਆਂ ਤਸਵੀਰਾਂ ਨੇ। ਤਾਂ ਹਨੇਰੇ ਦੇ ਵਿੱਚ ਫਿਰ ਬਹੁਤ ਜ਼ਿਆਦਾ ਕੁਛ ਦਿਖਦਾ ਨਹੀਂ, ਇਸ ਟਾਈਮ ਤਾਂ ਸਭ ਕੁਛ ਦਿਖ ਰਿਹਾ, ਅੱਗੇ ਤੱਕ ਪਾਣੀ ਪਾਣੀ ਹੈ। ਤੇ ਪਾਣੀ ਜਿੱਥੋਂ ਘਟਿਆ ਫੁੱਟ, ਤਾਂ ਉਹ ਫਿਰ ਹੁਣ ਇਸ ਥਾਂ 'ਤੇ ਪਾਣੀ ਆ ਚੁੱਕਿਆ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੀ ਸਾਂਝੀ ਕਰ ਰਿਹਾ ਕਿ ਇੱਕ ਫੁੱਟ ਤੱਕ ਪਾਣੀ ਘਟਿਆ। ਇਹ ਜੋ ਪਾਣੀ ਘਟਿਆ ਸੀ ਤਕਰੀਬਨ, ਇਹ ਅਪਡੇਟ ਤਕਰੀਬਨ ਤਕਰੀਬਨ ਸਾਢੇ ਚਾਰ ਪੰਜ ਵਜੇ ਦੀ, ਪੰਜ ਕੁ ਵਜੇ ਦੀ ਅਪਡੇਟ ਸੀ। ਉਸ ਟਾਈਮ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਫਿਰ ਵਧਣਾ ਵੀ ਸ਼ੁਰੂ ਹੋਇਆ। ਤਕਰੀਬਨ ਇੱਕ ਫੁੱਟ ਪਾਣੀ ਘਟ ਗਿਆ, ਤਾਂ ਫਿਰ ਉਸ ਤੋਂ ਬਾਅਦ ਚਾਰ ਕੁ ਇੰਚੀ ਪਾਣੀ ਫਿਰ ਵਧਿਆ, ਤਾਂ ਹੁਣ ਫਿਰ ਇਹ ਲਗਾਤਾਰ ਵੱਧ ਰਿਹਾ। ਦੂਜੀ ਫਿਰ ਅੱਗੇ ਹੁਣ ਲੋਹੀਆਂ ਦੀ ਅਪਡੇਟ ਦੇ ਦਈਏ ਕਿ ਉੱਥੇ ਹੁਣ ਪਾਣੀ ਅਜੇ ਵੀ ਵੱਧ ਰਿਹਾ। ਕਿੰਨੇ ਝੋਨੇ ਸੀ ਸਾਰੇ ਦੁਬਾਰਾ ਡੁੱਬ ਚੁੱਕੇ ਆ। ਜੋ ਬੀਤੇ ਦਿਨੀ ਦਰਿਆ ਦੇ ਵਿੱਚ ਝੋਨੇ ਡੁੱਬੇ ਸੀ, ਉਸੇ ਤਰ੍ਹਾਂ ਦੁਬਾਰਾ ਫਿਰ ਝੋਨੇ ਉੱਥੇ ਵੀ ਏਰੀਏ ਦੇ ਵਿੱਚ ਸਾਰੇ ਡੁੱਬ ਚੁੱਕੇ ਹੈ, ਪਾਣੀ ਉੱਪਰੋਂ ਦੀ ਲੰਘ ਗਿਆ ਹੈ, ਤਾਂ ਉਹ ਝੋਨੇ ਉੱਪਰ ਮਿੱਟੀ ਜੰਮ ਗਈ ਹੈ, ਜਿਹੜੀ ਕਿ ਇੱਕ ਬਹੁਤ ਮੰਦਭਾਗੀ ਖਬਰ ਹੈ ਕਿਸਾਨੀ ਦੇ ਨਾਲ ਜੁੜੀ ਹੋਈ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਹੈ ਜੋ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਤਾਂ ਦਰਿਆ ਸਤਲੁਜ ਨਾਲ ਜੁੜੀ ਹੋਈ ਅਹਿਮ ਜਾਣਕਾਰੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਸ ਵਕਤ ਦੀ ਵੱਡੀ ਜਾਣਕਾਰੀ ਇਹ ਹੈ ਕਿ ਦਰਿਆ ਸਤਲੁਜ ਦਾ ਇੱਕ ਫੁੱਟ ਤੱਕ ਪਾਣੀ ਘਟਿਆ ਔਰ ਉਸ ਤੋਂ ਬਾਅਦ ਚਾਰ ਇੰਚੀ ਪਾਣੀ ਫੇਰ ਹੁਣ ਵਧਿਆ, ਚਾਰ ਇੰਚ ਪਾਣੀ ਫੇਰ ਵਧਿਆ। ਤਾਂ ਅਹਿਮ ਜਾਣਕਾਰੀ ਹੈ, ਦਰਿਆ ਸਤਲੁਜ ਦੇ ਤਕਰੀਬਨ ਹਰ ਇੱਕ ਪਾਸੇ ਤੋਂ ਅਸੀਂ ਤਸਵੀਰ ਦਿਖਾ ਰਹੇ ਹਾਂ। ਇਸ ਜਗ੍ਹਾ ਤੇ ਅਸੀਂ ਵੀਡੀਓ ਕਿਉਂ ਤੁਹਾਡੇ ਸਾਹਮਣੇ ਅਪਲੋਡ ਕਰਦੇ ਹਾਂ, ਲਾਈਵ ਕਿਉਂ ਹੁੰਦੇ ਹਾਂ, ਉਸ ਦਾ ਇੱਕ ਮੇਨ ਮਕਸਦ ਹੈ। ਇਸੇ ਜਗ੍ਹਾ ਦੇ ਉੱਪਰ ਤੋਂ ਅੱਗੇ ਲੋਹੀਆਂ ਵਾਲੇ ਪਾਣੀ ਵੀ ਇਸੇ ਜਗ੍ਹਾ ਤੋਂ ਲੰਘ ਕੇ ਜਾਣਾ ਹੈ, ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਇਸੇ ਜਗ੍ਹਾ ਤੋਂ ਲੰਘ ਕੇ ਜਾਣਾ ਹੈ। ਕਹਿਣ ਦਾ ਮਤਲਬ ਹੈ ਜਿੰਨਾ ਵੀ ਪਾਣੀ ਅੱਗੇ ਲੰਘ ਕੇ ਜਾਂਦਾ ਹੈ, ਅੱਗੇ ਕਹਿਰ ਮਚਾਉਂਦਾ, ਤਕਰੀਬਨ ਇਸੇ ਹੀ ਥਾਂ ਤੋਂ ਲੰਘ ਕੇ ਜਾਂਦਾ ਹੈ ਔਰ ਇਸ ਜਗ੍ਹਾ 'ਤੇ ਪ੍ਰੋਪਰ ਸਹੀ ਪੂਰਾ ਪਤਾ ਲੱਗ ਜਾਂਦਾ ਹੈ। ਦੂਜੀ ਜਾਣਕਾਰੀ ਇਹ ਹੈ ਕਿ ਅਸੀਂ ਜਿੰਨਾ ਟਾਈਮ ਆਪਣੀ ਅੱਖਾਂ ਦੇ ਨਾਲ ਦਿਖਦੇ ਨਹੀਂ ਕਿੰਨਾ ਪਾਣੀ ਘੱਟ ਗਿਆ, ਪ੍ਰਸ਼ਾਸਨ 'ਤੇ ਅਸੀਂ ਬਹੁਤ ਘੱਟ ਯਕੀਨ ਕਰਦੇ ਹਾਂ, ਲੋਕਾਂ ਦੀ ਰਾਏ, ਲੋਕਾਂ ਦੀ ਆਵਾਜ਼ 'ਤੇ ਅਸੀਂ ਜ਼ਿਆਦਾ ਯਕੀਨ ਕਰਦੇ ਹਾਂ, ਕਿਉਂਕਿ ਅਸੀਂ ਆਮ ਲੋਕਾਂ ਦੇ ਨਾਲ ਜੁੜੇ ਹੋਏ ਹਾਂ, ਆਮ ਲੋਕਾਂ ਦੀਆਂ ਖਬਰਾਂ ਅਸੀਂ ਪਹੁੰਚਾਉਂਦੇ ਹਾਂ, ਤਾਂ ਅਸੀਂ ਲੋਕਾਂ ਦੇ ਉੱਪਰ ਜ਼ਿਆਦਾ ਯਕੀਨ ਕਰਦੇ ਹਾਂ। ਜੇ ਲੋਕ ਕਹਿੰਦੇ ਨੇ ਤਾਂ ਫਿਰ ਇਸ ਟਾਈਮ ਫਿਰ ਲੋਕਾਂ ਨੇ ਜਦੋਂ ਸਾਨੂੰ ਜਾਣਕਾਰੀ, ਜਨਤਾ ਨੇ ਸਾਨੂੰ ਆਵਾਜ਼ ਤਕਰੀਬਨ ਮੈਂ ਕਿੱਦਾਂ ਕਿਹਾ ਕਿ ਸਾਢੇ ਚਾਰ ਵਜੇ, ਪੰਜ ਵਜੇ ਦੀ ਜਾਣਕਾਰੀ ਦਿੱਤੀ ਕਿ ਇਸ ਟਾਈਮ ਪਾਣੀ ਦਰਿਆ ਸਤਲੁਜ ਇੱਕ ਫੁੱਟ ਘੱਟ ਗਿਆ, ਔਰ ਅਸੀਂ ਵੀ ਦੇਖਿਆ ਕਿ ਇੱਕ ਫੁੱਟ ਘੱਟ ਗਿਆ। ਅਤੇ ਫਿਰ ਉਹਨਾਂ ਨੇ ਇਹ ਵੀ ਨਾਲ ਦੇ ਨਾਲ ਦੱਸ ਦਿੱਤਾ ਕਿ ਪਾਣੀ ਹੁਣ ਵੱਧ ਰਿਹਾ। ਫਿਰ ਅਸੀਂ ਬੈਠ ਕੇ ਚੈੱਕ ਕੀਤਾ ਅਤੇ ਪਾਣੀ ਵਾਕਿਆ ਹੀ ਵੱਧ ਰਿਹਾ ਸੀ, ਤਕਰੀਬਨ ਚਾਰ ਇੰਚ ਪਾਣੀ ਵਧਿਆ। ਉਸ ਤੋਂ ਬਾਅਦ ਹੁਣ ਵੀ ਹੁਣ ਵੀ ਇਸ ਟਾਈਮ ਲਗਾਤਾਰ ਪਾਣੀ ਵੱਧ ਰਿਹਾ। ਤਾਂ ਇੱਕ ਹੋਰ ਗੱਲ ਦੱਸ ਦੇਵਾਂ ਜਾਣਕਾਰੀ ਕਿ ਦਰਿਆਵਾਂ ਦੇ ਕੰਢੇ ਤੁਸੀਂ ਜਦੋਂ ਵੀ ਖੜ੍ਹੇ ਹੋ ਸੁਚੇਤ ਹੋ ਕੇ ਰਹੋ, ਕਿਉਂਕਿ ਇੱਕ ਤਾਂ ਪਾਣੀ ਦਾ ਕਹਿਰ ਹੈ ਔਰ ਦੂਜੇ ਜ਼ਹਿਰੀਲੇ ਸੱਪ ਹੋ ਗਏ ਜੋ ਹੋਰ ਜੰਗਲੀ ਜੰਗਲਾਂ ਦੇ ਵਿੱਚੋਂ ਜੋ ਅੱਗੇ ਇੱਕ ਪਹਾੜੀ ਏਰੀਏ ਵਿੱਚੋਂ ਇਹੋ ਜਿਹੀਆਂ ਇਹੋ ਜਿਹੇ ਜਾਨਵਰ ਆ ਰਹੇ ਜਿਹੜੇ ਕਿ ਆਪਾਂ ਕਦੇ ਦੇਖੇ ਵੀ ਨਹੀਂ ਇੱਥੇ। ਤਾਂ ਇਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ, ਸੁਚੇਤ ਹੋ ਕੇ ਰਹਿਣਾ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਇਸ ਟਾਈਮ ਦੀ ਸ਼ਾਮ ਦੀਆਂ ਤਸਵੀਰਾਂ ਨੇ ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਕਲਾਲੀ, ਘਾਹ ਬੂਟੇ, ਦੂਜੇ ਪਾਸੇ ਪਪੂਲਰ, ਕਾਫੀ ਜ਼ਿਆਦਾ ਦਰਿਆ ਨੇ ਕਹਿਰ ਮਚਾਇਆ ਇੰਨੇ ਕੁ ਪਾਣੀ ਦੇ ਨਾਲ ਕਿ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ। ਤਾਂ ਹਾਲਾਤ ਬਹੁਤ ਮਾੜੇ ਕਹਿ ਸਕਦੇ ਹਾਂ। ਔਰ ਬਾਰਿਸ਼ ਹੋ ਰਹੀ ਹੈ, ਮੈਂ ਪੁਲ ਦੇ ਨੀਚੇ ਖੜ੍ਹਾ ਅਤੇ ਅੱਗੇ ਹਨੇਰਾ ਉੱਪਰ, ਪਰ ਪੁਲ ਦੇ ਨੀਚੇ ਖੜ੍ਹਾ, ਦੂਜੀ ਸਾਈਡ 'ਤੇ ਸਾਰਾ ਕਿਤੇ ਬਾਰਿਸ਼ ਹੋ ਰਹੀ ਹੈ। ਤਾਂ ਇੱਕ ਆਪਾਂ ਨੂੰ ਛੱਤ ਦਾ ਕੰਮ ਔਰ ਛੱਤਰੀ ਦੇ ਕੰਮ ਪੁਲ ਦੇ ਰਹੀ ਹੈ। ਇਹ ਵੀ ਇੱਕ ਥੋੜ੍ਹੀ ਹਾਸੇ ਹੋਣੀ ਗੱਲ ਹੋ ਜਾਂਦੀ ਹੈ, ਕਿਉਂਕਿ ਦਰਿਆ ਦਾ ਜੋ ਉੱਪਰਲਾ ਪੁਲ, ਇੱਕ ਪੁਲ ਦੀ ਜਾਣਕਾਰੀ ਦੇ ਦੇਵਾਂ, ਦਰਿਆ ਦਾ ਪੁਲ ਜੋ ਉੱਪਰ ਹੈ ਥਾਂ ਥਾਂ ਤੋਂ ਖੱਡੇ ਪਏ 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 ਤੇ ਹਾਲਾਤ ਇਸ ਦੀ ਬਹੁਤ ਜ਼ਿਆਦਾ ਖਸਤੇ ਹੈ। ਅੱਗੇ ਟੂਲ ਟੈਕਸ ਲੱਗਿਆ ਹੋਇਆ ਅਤੇ ਟੂਲ ਟੈਕਸ ਦੀ ਸੜਕ ਵੀ ਪੂਰੀ ਟੁੱਟੀ ਹੋਈ ਹੈ। ਲੰਮੇ ਸਮੇਂ ਤੋਂ ਟੂਲ ਟੈਕਸ ਪੈਸੇ ਤਾਂ ਵਸੂਲ ਰਿਹਾ ਅਤੇ ਪਰ ਕੰਮ ਨਹੀਂ ਕਰ ਰਿਹਾ, ਅਤੇ ਉਹ ਵੀ ਜਲਦੀ ਹੀ ਅਪਡੇਟ ਲੈ ਕੇ ਮੈਂ ਹਾਜ਼ਰ ਹੋਵਾਂਗਾ।
ਤਾਂ ਹੁਣ ਤੱਕ ਦੀ ਅਹਿਮ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇੱਕ ਜਾਣਕਾਰੀ ਹੋਰ ਤੁਹਾਨੂੰ ਦੇ ਦੇਵਾਂ ਕਿ ਤਕਰੀਬਨ ਅਸੀਂ ਨੌ ਕੁ ਵਜੇ ਇਸ ਚੈਨਲ 'ਤੇ ਲਾਈਵ ਹੁੰਦੇ ਹਾਂ, ਉਹ ਤੁਸੀਂ ਜ਼ਰੂਰ ਦੇਖ ਲਿਆ ਕਰੋ। ਉਹ ਸਾਰੇ ਦਿਨ ਦਾ ਲੇਖਾ ਜੋਖਾ, ਕੁਛ ਗੱਲਾਂ ਤੁਹਾਡੇ ਨਾਲ ਕਰਨੀਆਂ ਹੁੰਦੀਆਂ, ਕੁਛ ਜਾਣਕਾਰੀ ਤੁਹਾਨੂੰ ਤੱਕ ਪਹੁੰਚਾਉਣੀ ਹੁੰਦੀ ਹੈ, ਦੱਸਣੀ ਹੁੰਦੀ ਹੈ। ਜਿੱਦਾਂ ਕਿ ਮੈਂ ਕੱਲ੍ਹ ਜਾਣਕਾਰੀ ਦਿੱਤੀ ਜੋ ਤ ਜੋ ਰਾਤ ਲੰਘ ਗਈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਸੀ ਉਦੋਂ, ਬਹੁਤ ਜ਼ਿਆਦਾ ਪਾਣੀ ਵਧਿਆ ਸੀ। ਯਕਦਮ ਸ਼ਾਮ ਨੂੰ ਛੱਲਾਂ ਪਾਣੀ ਦੇ ਆਉਣੇ ਸ਼ੁਰੂ ਹੋ ਗਿਆ ਸੀ। ਤਾਂ ਮੈਂ ਜਾਣਕਾਰੀ ਦਿੱਤੀ ਕਿ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਤਾਂ ਉਹ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਲੋਹੀਆਂ ਏਰੀਏ ਦੇ ਵਿੱਚ ਪਾਣੀ ਵੱਧ ਗਿਆ। ਤਾਂ ਉਹਨਾਂ ਨੇ ਜੋ ਜਾਗ ਕੇ ਰਾਤ ਕੱਟੀ, ਤਾਂ ਉਹ ਚੰਗੀ ਖਬਰ ਇੱਕ ਹੈ ਕਿ ਉੱਥੋਂ ਬੰਨ੍ਹ ਦੇ ਨਜ਼ਦੀਕ ਪਾਣੀ ਪਹੁੰਚ ਗਿਆ ਸੀਗਾ। ਖਤਰਾ ਬਹੁਤ ਜ਼ਿਆਦਾ ਸੀ, ਟਲਿਆ ਨਹੀਂ ਸੀ ਉੱਥੇ। ਤਾਂ ਉਹਨਾਂ ਨੇ ਜੋ ਜਾਣਕਾਰੀ ਨਿਕਲ ਕੇ ਫਿਰ ਸਾਹਮਣੇ ਆਈ, ਧੰਨਵਾਦ ਵੀ ਕੀਤਾ ਤੇ ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀਆਂ ਲਗਾਤਾਰ ਖਬਰਾਂ ਪਹੁੰਚਾਉਂਦੇ ਹੋ, ਸ਼ੇਅਰ ਕਰਦੇ ਹੋ। ਤੁਹਾਡਾ ਆਪਣਾ ਚੈਨਲ ਹੈ, ਤਾਂ ਇਸ ਚੈਨਲ 'ਤੇ ਹੁਣ ਦਰਿਆ ਸਤਲੁਜ ਦੀ ਅਸੀਂ ਲਗਾਤਾਰ ਅਪਡੇਟ ਦੇ ਰਹੇ ਹਾਂ। ਤਾਂ ਪ੍ਰਸ਼ਾਸਨ ਦੇ ਨਾਲ ਜਿਹੜੀ ਜੁੜੀ ਹੋਈ ਜਾਣਕਾਰੀ, ਕਿਸਾਨਾਂ ਦੇ ਮੁੱਦੇ, ਆਵਾਮ ਲੋਕਾਂ ਦੀ ਲੋਕਾਂ ਦੀ ਜੋ ਆਮ ਆਵਾਜ਼ ਲਗਾਤਾਰ ਅਸੀਂ ਸਰਕਾਰ ਦਰਬਾਰ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਸਾਨੂੰ ਤੁਸੀਂ ਫੇਸਬੁੱਕ ਪੇਜ 'ਤੇ ਵੀ ਫੋਲੋ ਕਰ ਸਕਦੇ ਹੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਆਈਕੋਨ ਜ਼ਰੂਰ ਦਬਾ ਦਿਓ। ਤਾਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਨਾਲ ਜੁੜੀ ਹੋਈ ਵੱਡੀ ਖਬਰ ਇਸ ਟਾਈਮ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਦਰਿਆ ਸਤਲੁਜ ਦਾ ਇੱਕ ਫੁੱਟ ਤੱਕ ਜਲ ਪੱਧਰ ਘਟਿਆ, ਪਰ ਉਸ ਤੋਂ ਬਾਅਦ ਹੁਣ ਚਾਰ ਇੰਚ ਪਾਣੀ ਫਿਰ ਵਧਿਆ ਔਰ ਹੁਣ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਪਾਣੀ ਫੇਰ ਵੱਧ ਰਿਹਾ। ਤਾਂ ਇਹ ਇਸ ਟਾਈਮ ਦੀ ਵੱਡੀ ਜਾਣਕਾਰੀ ਤੁਸੀਂ ਆਪਣੇ ਫੋਨ 'ਤੇ ਦੇਖ ਸਕਦੇ ਹੋ। ਹੁਣ ਇਸ ਪੁਲ ਦੇ ਥੱਲੇ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਵਾ, ਪਰ ਫਿਰ ਵੀ ਅਸੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬਾਰਿਸ਼ ਦਾ ਮੌਸਮ ਹੈ, ਕਿਣਮਿਣ ਲੱਗੀ ਹੋਈ ਹੈ, ਕਿਣਮਿਣ ਲੱਗੀ ਹੋਈ ਹੈ, ਬਾਰਿਸ਼ ਦਾ ਮੌਸਮ ਹੈ। ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਅੱਗੇ ਤੱਕ ਪਾਣੀ ਪਾਣੀ, ਔਰ ਸਾਹਮਣੇ ਜੋ ਤੁਸੀਂ ਟਰੈਕਟਰ ਦੀਆਂ ਲਾਈਟਾਂ ਦੇਖ ਰਹੇ ਹੋ, ਇਸ ਜਗ੍ਹਾ 'ਤੇ ਕਾਫੀ ਜ਼ਿਆਦਾ ਪਪੂਲਰ ਸੀ ਜੋ ਦਰਿਆ ਦੇ ਵਿੱਚ ਡਿੱਗ ਗਏ ਸੀ। ਤਾਂ ਫਿਰ ਉਹ ਪਪੂਲਰ ਟਰੈਕਟਰ ਦੇ ਸਹਾਰੇ ਖਿੱਚੇ ਜਾ ਰਿਹਾ ਬਿਲਕੁਲ ਦਰਿਆ ਦੇ ਕਿਨਾਰੇ 'ਤੇ। ਤਾਂ ਜਿਸ ਇੱਕ ਕਿਸਾਨ ਦੀ ਪਪੂਲਰ ਹੈ, ਤਕਰੀਬਨ ਤਿੰਨ ਕਿੱਲੇ ਜ਼ਮੀਨ ਉਸ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਦਰਿਆ ਸਤਲੁਜ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੱਧ ਰਿਹਾ ਕਿ ਘਟ ਰਿਹਾ? ਵੀਰ ਜੀ, ਅਸੀਂ ਤੁਹਾਨੂੰ ਦੱਸਿਆ ਹੈ ਕਿ ਪਾਣੀ ਜੋ ਸੀ ਇਸ ਟਾਈਮ ਦੀ ਅਪਡੇਟ ਇੱਕ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ, ਜੋ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ ਜੋ ਤੁਸੀਂ ਤਸਵੀਰ ਦੇਖ ਰਹੇ ਹੋ, mehatpur ਤੋਂ ਜੋ jagraon ਰੋਡ ਜਾਂਦਾ ਰਸਤੇ 'ਚ ਦਰਿਆ ਸਤਲੁਜ ਦੀ ਪੁਲ ਹੈ, ਅੱਗੇ ਸਿੱਧੂਆਂ ਬੇਟ ਹੈ, ਤੇ ਉੱਥੋਂ ਦੀਆਂ ਤਸਵੀਰਾਂ ਨੇ ਜੋ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਮੈਂ, ਮੇਰਾ ਨਾਮ ਹੈ ਤੁਹਾਡਾ ਆਪਣਾ ਪੱਤਰਕਾਰ ਹਰਦੀਪ ਸਿੰਘ।
ਇਸ ਜਗ੍ਹਾ ਤੇ ਪਾਣੀ ਦੇਖ ਸਕਦੇ ਹੋ ਹੁਣ ਬਰਾਬਰ ਚੱਲ ਰਿਹਾ, ਇੱਥੋਂ ਬਾਹਰ ਸੀ ਪਾਣੀ। ਸ਼ਾਮ ਦੀ ਅਪਡੇਟ ਤੁਹਾਡੇ ਸਾਹਮਣੇ, ਤੇਰਾਂ ਮਿੰਟ ਵੀਡੀਓ ਚੱਕ ਚੱਲ ਚੁੱਕੀ ਹੈ। ਅਜੇ ਪੂਰੀ ਤਰ੍ਹਾਂ ਹਨੇਰਾ ਨਹੀਂ ਹੋਇਆ, ਕਿਉਂਕਿ ਅੱਜ ਬਾਰਿਸ਼ ਦਾ ਮੌਸਮ ਸੀ, ਮੌਸਮ ਖਰਾਬ ਸੀ, ਤਾਂ ਉਸ ਦੇ ਕਾਰਨ ਹਨੇਰਾ ਆਪਾਂ ਨੂੰ ਲੱਗ ਰਿਹਾ, ਪਰ ਟਾਈਮ ਤਕਰੀਬਨ ਅਜੇ ਕਿੰਨਾ ਹੋ ਹੋ ਚੁੱਕਿਆ ਹੈ, ਸੱਤ ਵੱਜ ਕੇ ਬਾਰਾਂ ਮਿੰਟ ਦੀ ਤਸਵੀਰ ਹੈ। ਤਾਂ ਮੈਂ ਅਗਲੀ ਅਪਡੇਟ ਲੈ ਕੇ ਹਾਜ਼ਰ ਹੋਦਾ, ਤੱਕ ਤੱਕ ਤਦ ਤੱਕ ਲਈ ਇਜਾਜ਼ਤ ਦਿਓ।